ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ, ਦੀਨ ਦਿਆਲ ਕਿਰਪਾਲ ਸੁਖ ਸਾਗਰ ਸਰਬ ਘਟਾ ਭਰਪੂਰੀ ਰੇ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸ਼ੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸ਼ੋ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ।
ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਅੰਤਰਜਾਮੀ ਸਭ ਬਿਧ ਜਾਣੈ, ਤਿਸ ਤੇ ਕਹਾਂ ਦੁਲਾਰਿਓ। ਹਸਤ ਪਾਂਵ ਝਰੇ ਖਿਨ ਭੀਤਰ, ਅਗਨ ਸੰਗ ਲੈ ਜਾਰਿਓ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ। ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਇਹ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਅਤੇ ਇੱਕ ਹਜ਼ਾਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ, ਹੇ ਮੂੜੇ, ਹੇ ਮੂਰਖ, ਤੈਂ ਮਨ ਤੇ ਆਪਣੇ ਅੰਦਰੋਂ ਉਸ ਰਾਮ ਨੂੰ ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਜਿਸ ਦੀ ਜੋਤ ਸਾਰੇ ਪਾਸੇ ਵਿਆਪਕ ਹੈ, ਜਿਸ ਨੂੰ ਸਤਿਗੁਰੂ ਜੀ ਪੁਰਖ ਕਹਿੰਦੇ ਹਨ, ਕਰਤਾ ਪੁਰਖ, ਕਰਨ ਵਾਲਾ ਅਤੇ ਕਰਕੇ ਆਪਣੀ ਸ੍ਰਿਸ਼ਟੀ ਦੇ ਵਿੱਚ ਸਮਾਇਆ ਹੋਇਆ ਹੈ, ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਉਹ ਰਾਮ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ। ਹੇ ਮੂਰਖ, ਤੂੰ ਉਸ ਰਾਮ ਨੂੰ ਮਨ ਤੋਂ ਵਿਸਾਰ ਦਿੱਤਾ ਹੈ ਜਿਸ ਨੇ ਕਿ ਸਭ ਕੁਝ ਤੈਨੂੰ ਦਿੱਤਾ ਹੈ। ਤੂੰ ਉਸ ਨੂੰ ਵਿਸਾਰ ਕੇ ਇਸ ਦੁਨੀਆ ਦੇ ਝਮੇਲਿਆਂ ਵਿੱਚ ਪਿਆ ਹੋਇਆ ਹੈ। ਇਹ ਰਾਤ ਨੂੰ ਸੌਂ ਕੇ ਗੁਜ਼ਾਰ ਰਿਹਾ ਹੈ, ਦਿਨ ਨੂੰ ਖਾ ਕੇ ਗੁਜ਼ਾਰ ਦਿੰਦਾ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਹੀਰੇ ਜੈਸਾ ਜਨਮ ਅਮੋਲਕ ਜਨਮ ਹੈ ਜੋ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿਲਿਆ, ਪਰ ਰਾਤ ਤਾਂ ਸੌਂ ਕੇ ਗੁਜ਼ਾਰ ਦਿੱਤੀ ਅਤੇ ਦਿਨ ਨੂੰ ਖਾ ਕੇ ਗੁਜ਼ਾਰ ਦਿੱਤਾ। ਇਹਨਾਂ ਝਮੇਲਿਆਂ ਦੇ ਵਿੱਚ ਪੈ ਕੇ ਤੂੰ ਉਸ ਰਾਮ ਨੂੰ ਵਿਸਾਰ ਦਿੱਤਾ ਹੈ ਜਿਸ ਨੇ ਰਾਮ ਨੇ ਤੈਨੂੰ ਪੈਦਾ ਕੀਤਾ ਹੈ। ਉਸ ਰਾਮ ਨੂੰ ਨਹੀਂ ਚੇਤਿਆ, ਉਸ ਦੇ ਦਿੱਤੇ ਉਪਕਾਰਾਂ ਨੂੰ ਨਹੀਂ ਚੇਤੇ ਕੀਤਾ, ਉਸ ਦੇ ਗੁਣ ਨਹੀਂ ਗਾਏ। ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਤੂੰ ਉਸ ਵਾਹਿਗੁਰੂ ਦਾ ਲੂਣ ਖਾ ਕੇ ਹਰਾਮ ਖੋਰੀ ਕਰਦਾ ਹੈ, ਅਰਥਾਤ ਉਸ ਦਾ ਜੋ ਸਭ ਕੁਝ ਦਿੱਤਾ ਹੋਇਆ ਉਸ ਨੂੰ ਭੁਲਾ ਕੇ ਆਪਣੀਆਂ ਹੀ ਮੌਜ ਮੇਲਿਆਂ ਦੇ ਵਿੱਚ ਮਸਤ ਹੋਇਆ ਹੋਇਆ ਹੈ। ਜਿਸ ਨੇ ਸਭ ਕੁਝ ਦਿੱਤਾ ਹੈ ਉਸ ਨੂੰ ਤੂੰ ਯਾਦ ਨਹੀਂ ਕਰਦਾ। ਉਹ ਰਮਈਆ ਜਿਸ ਨੇ ਕਿ ਤੈਨੂੰ ਸਭ ਕੁਝ ਦਿੱਤਾ, ਇਹ ਸਰੀਰ ਦਿੱਤਾ, ਇਹ ਜਿੰਦ ਦਿੱਤੇ, ਪ੍ਰਾਣ ਦਿੱਤੇ, ਉਸ ਨੂੰ ਤੂੰ ਭੁਲਾ ਦਿੱਤਾ ਹੈ। ਸਤਿਗੁਰੂ ਜੀ ਦਾ ਇਸ ਕਰਕੇ ਹੀ ਉਪਦੇਸ਼ ਹੈ ਕਿ ਉਸ ਰਮਈਏ ਨੂੰ ਯਾਦ ਰੱਖ ਜਿਸ ਨੇ ਕਿ ਸਭ ਕੁਝ ਤੈਨੂੰ ਦਿੱਤਾ ਹੈ। ਰਮਈਆ ਕੇ ਗੁਣ ਚੇਤ ਪਰਾਨੀ। ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਉਸ ਰਮਈਆ ਦੀਆਂ ਵਡਿਆਈਆਂ ਕਰ, ਉਸ ਦੇ ਗੁਣ ਨੂੰ ਚੇਤੇ ਕਰ, ਉਸ ਦੀਆਂ ਸਿਫਤ ਸਲਾਹਾਂ ਕਰ, ਤੇ ਤੇਰਾ ਮੂਲ ਕੀ ਸੀਗਾ ਅਤੇ ਤੈਨੂੰ ਕਿੰਨਾ ਸੋਹਣਾ ਬਣਾ ਕੇ ਉਸ ਵਾਹਿਗੁਰੂ ਨੇ ਪੇਸ਼ ਕੀਤਾ ਹੈ। ਇਹ ਤੇਰਾ ਕਿੰਨਾ ਸਰੀਰ ਸੋਹਣਾ ਬਣ ਗਿਆ ਹੈ। ਤੇਰਾ ਮੂਲ ਕੀ ਸੀ? ਮੂਲ ਤਾਂ ਇਹੀ ਸੀ ਨਾ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਇਹ ਤੇਰਾ ਮੂਲ ਹੈ, ਪਰ ਤੇਰਾ ਇਹ ਸਰੀਰ ਕਿੰਨਾ ਸੋਹਣਾ ਉਸ ਵਾਹਿਗੁਰੂ ਨੇ ਬਣਾ ਦਿੱਤਾ। ਉਸ ਦੇ ਗੁਣ ਚੇਤੇ ਕਰ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਬਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਣ। ਇਤਨਾ ਕੁਛ ਤੈਨੂੰ ਬਖਸ਼ਿਆ ਹੈ, ਇਤਨਾ ਕੁਛ ਵਾਹਿਗੁਰੂ ਤੇਰੀ ਸੇਵਾ ਕਰ ਰਿਹਾ ਹੈ, ਪਰ ਇਹ ਨਿਰਗੁਣ ਹੈ ਜੋ ਜੀਵ, ਇਹ ਕੁਛ ਵੀ ਨਹੀਂ ਬੁੱਝਦਾ। ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਇਹ ਗੁਣਹੀਨ ਮਨੁੱਖ ਜੋ ਹੈ, ਉਸ ਦੇ ਉਪਕਾਰਾਂ ਨੂੰ ਨਹੀਂ ਸਮਝਦਾ। ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਗੁਣ ਉਸ ਵਾਹਿਗੁਰੂ ਕੀਤੇ ਹੋਏ ਉਪਕਾਰ, ਉਹਨਾਂ ਨੂੰ ਨਹੀਂ ਇਹ ਸਮਝਦਾ, ਉਹਨਾਂ ਨੂੰ ਨਹੀਂ ਬੁੱਝਦਾ, ਉਹਨਾਂ ਦੇ ਉਪਕਾਰਾਂ ਕਰਕੇ ਉਸ ਦੀਆਂ ਵਡਿਆਈਆਂ ਨਹੀਂ ਕਰਦਾ। ਇਹ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਹੇ ਵਾਹਿਗੁਰੂ, ਤੁਸੀਂ ਆਪ ਹੀ ਬਖਸ਼ਿਸ਼ ਕਰੋ, ਆਪ ਹੀ ਬਖਸ਼ ਲਿਓ, ਤਾਂ ਹੀ ਇਹ ਨਿਰਗੁਣ ਜੋ ਹੈ, ਇਹ ਤੇਰੇ ਨਾਲ ਸਾਂਝ ਪਾ ਸਕਦਾ ਹੈ, ਇਹ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਤੋ ਸਤਿਗੁਰੂ ਜੀ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਧਾਰਿਓ।
ਪੇਖਤ ਦੇਖਦਿਆਂ, ਨੈਣ ਅੱਖਾਂ, ਬਿਦਾਰਿਓ ਪਾੜ ਪਾੜ ਕੇ ਅੱਖਾਂ ਨਾਲ ਦੇਖਣਾ, ਅਰਥਾਤ ਬੇਸ਼ਰਮੀ ਦੇ ਨਾਲ ਚੱਲਣਾ, ਕਿ ਤੂੰ ਬੇਸ਼ਰਮ ਹੋ ਕੇ ਹਰਾਮਖੋਰੀ ਕਰ ਰਿਹਾ ਹੈ, ਲੂਣ ਖਾ ਕੇ ਹਰਾਮਖੋਰੀ ਬੇਸ਼ਰਮ ਹੋ ਕੇ ਕਰ ਰਿਹਾ ਹੈ। ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦਾ ਜਿਸ ਨੇ ਤੈਨੂੰ ਇਹ ਸਭ ਕੁਝ ਦਿੱਤਾ ਹੈ। ਅੰਤਰਜਾਮੀ ਸਭ ਬਿਧ ਜਾਣੈ, ਤਿਸ ਤੇ ਕਹਾਂ ਦੁਲਾਰਿਓ। ਦਲਾਰਿਓ ਲੁਕਾ ਲੈਣਾ। ਉਹ ਅੰਤਰਜਾਮੀ ਵਾਹਿਗੁਰੂ ਹੈ, ਉਹ ਸਭ ਦੇ ਦਿਲਾਂ ਦੀ ਜਾਣਦਾ ਹੈ। ਹਰ ਦੇ ਹਰ ਇੱਕ ਦੇ ਅੰਦਰ ਕੀ ਕੁਛ ਵਾਪਰਿਆ ਹੈ, ਉਹ ਸਭ ਕੁਛ ਹੀ ਜਾਣਦਾ ਹੈ। ਉਹ ਅੰਤਰਜਾਮੀ ਹੈ। ਅੰਤਰਜਾਮੀ ਸਭ ਬਿਧ ਜਾਣੈ, ਤਿਸ ਤੇ ਕਹਾਂ ਦੁਲਾਰਿਓ। ਉਸ ਤੋਂ ਕੀ ਕੁਛ ਛੁਪਾਇਆ ਜਾ ਸਕਦਾ ਹੈ? ਉਸ ਤੋਂ ਕੁਛ ਵੀ ਨਹੀਂ ਛੁਪਾਇਆ ਜਾ ਸਕਦਾ। ਉਹ ਸਾਰੇ ਹੀ ਦਿਲਾਂ ਦੀਆਂ ਜਾਣਦਾ ਹੈ। ਹਸਤ ਪਾਵ ਝਰੇ ਖਿਣ ਭੀਤਰ, ਅਗਨ ਸੰਗ ਲੈ ਜਾਰਿਓ। ਤੂੰ ਜਿਸ ਸਰੀਰ ਦੀ ਖਾਤਰ ਪਰਾਇਆ ਧਨ ਲੈ ਕੇ, ਦੂਜਿਆਂ ਨੂੰ ਦੁੱਖ ਦੇ ਕੇ, ਦੂਜਿਆਂ ਦੇ ਉਪਕਾਰਾਂ ਨੂੰ ਨਾ ਭੁਲਾ ਕੇ ਹਰਾਮਖੋਰੀ ਕਰਦਾ ਰਿਹਾ, ਅਖੀਰ ਦੇ ਤਾਂ ਇਸ ਨੂੰ, ਇਸ ਸਰੀਰ ਨੂੰ ਅਗਨ ਸੰਗ ਲੈ ਜਾਰਿਓ। ਅਖੀਰ ਨੂੰ ਇਸ ਸਰੀਰ ਨੂੰ ਤਾਂ ਅੱਗ ਦੇ ਵਿੱਚ ਹੀ ਸਾੜ ਦੇਣਾ ਹੈ। ਹਸਤ ਪਾਂਵ ਝਰੇ ਖਿਨ ਭੀਤਰ, ਅਤੇ ਜਿਹੜੇ ਹੱਥਾਂ ਦੇ ਨਾਲ, ਜਿਹੜੇ ਪੈਰਾਂ ਦੇ ਨਾਲ ਤੂੰ ਪਰਾਇਆ ਧਨ, ਪਰਾਏ ਤਨ ਉਸ ਨੂੰ ਚਰਾਂਦਾ ਰਿਹਾ, ਹਰਾਮਖੋਰੀ ਸਰੀਰ ਦੇ ਨਾਲ ਕਰਦਾ ਰਿਹਾ, ਉਹ ਤਾਂ ਅਗਨ ਦੇ ਵਿੱਚ ਸੜ ਜਾਂਦਾ ਹੈ। ਅਤੇ ਇਹ ਹੱਥ ਪੈਰ ਜਿਨ੍ਹਾਂ ਦੇ ਨਾਲ ਤੂੰ ਦੌੜਦਾ ਸੀ, ਇਹ ਕੰਮ ਕਰਦਾ ਸੀ, ਇਹ ਹੱਥ ਪੈਰ ਇੱਕ ਖਿੰਨ ਦੇ ਵਿੱਚ ਹੀ ਅਗਨ ਦੇ ਵਿੱਚ ਸੁਆਹ ਹੋ ਜਾਂਦੇ ਹਨ। ਪਰ ਤੂੰ ਕੀ ਕਰਦਾ ਰਿਹਾ? ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਕਈ ਕਈ ਪਰਪੰਚ ਪਖੰਡ ਕਰਕੇ ਦੂਜਿਆਂ ਦਾ ਧਨ ਖੋਹੰਦਾ ਰਿਹਾ। ਪਰ ਤਨ ਲਿਆਵੈ, ਸੁਤ ਦਾਰਾ, ਸੁਤ ਪੁੱਤਰ, ਦਾਰਾ ਇਸਤਰੀ, ਆਪਣੇ ਪੁੱਤਰਾਂ ਇਸਤਰੀ ਨੂੰ ਖੁਸ਼ ਕਰਨ ਲਈ ਉਹਨਾਂ ਦੇ ਕੋਲੋਂ ਪਰਾਇਆ ਧਨ ਲਿਆ ਕੇ ਲੁਟਾਉਂਦਾ ਰਿਹਾ। ਸੁਤ ਦਾਰਾ ਪੈ ਆਣ ਲੁਟਾਵੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਹੇ ਮੇਰੇ ਮਨ, ਭੁੱਲ ਕੇ ਵੀ ਕਪਟ ਨਾ ਕਰੀਂ ਕਿ ਅੰਤ ਨੂੰ ਤਾਂ ਨਵੇਰਾ ਜੋ ਹੋਣਾ ਹੈ ਉਹ ਤੇਰੇ ਕੋਲੋਂ ਹੀ ਹੋਣਾ ਹੈ, ਤੇਰੇ ਹੀ ਜੋ ਕਰਮ ਕੀਤੇ ਹਨ ਉਹਨਾਂ ਤੇ ਹੀ ਨਵੇਰਾ ਹੋਣਾ ਹੈ, ਸਜ਼ਾ ਤੈਨੂੰ ਹੀ ਮਿਲਣੀ ਹੈ। ਜਿਨ੍ਹਾਂ ਦੀ ਤੂੰ ਖਾਤਰ ਤੂੰ ਕਈ ਕੁਛ ਕਰਕੇ ਧਨ ਲਿਆਂਦਾ ਰਿਹਾ, ਲੋਕਾਂ ਨੂੰ ਦੁਖੀ ਕਰਦਾ ਰਿਹਾ, ਉਹਨਾਂ ਨੇ ਤੇਰਾ ਕੋਈ ਸਾਥ ਨਹੀਂ ਦੇਣਾ, ਤੇਰੇ ਉੱਤੇ ਹੀ ਨਵੇਰਾ, ਤੇਰੇ ਕਰਮਾਂ ਦੇ ਉੱਪਰ ਹੀ ਨਵੇਰਾ ਹੋਣਾ ਹੈ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ, ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨਾ ਕਾਹੂ ਟਾਰਿਓ। ਅਸਾਧ ਰੋਗ, ਸਾਧ ਜਿਹੜਾ ਕਿ ਸਾਧਿਆ ਜਾ ਸਕੇ, ਅਸਾਧ ਜਿਸ ਨੂੰ ਸਾਧਿਆ ਨਾ ਜਾ ਸਕੇ, ਜਿਸ ਦਾ ਕੋਈ ਇਲਾਜ ਨਾ ਹੋਵੇ। ਇਹ ਜੋ ਤੇਰੇ ਅੰਦਰ ਬਹੁ ਪਰਪੰਚ ਕਰ ਦੂਜਿਆਂ ਦਾ ਪੈਸਾ ਲੁੱਟ ਕੇ ਲਿਆਉਣਾ, ਦੂਜਿਆਂ ਦੇ ਨਾਲ ਹਰਾਮਖੋਰੀ ਕਰਨੀ, ਉਸ ਵਾਹਿਗੁਰੂ ਦਾ ਨਾ ਸ਼ੁਕਰਾ ਹੋਣਾ, ਉਸ ਵਾਹਿਗੁਰੂ ਦੇ ਗੁਣ ਨਾ ਖਾਣੇ, ਇਹ ਹਰਾਮਖੋਰੀ ਵਾਲਾ ਜਿਹੜਾ ਰੋਗ ਹੈ ਤੇਰੇ ਅੰਦਰ ਪੈਦਾ ਹੋ ਗਿਆ, ਇਹ ਅਸਾਧ ਰੋਗ ਹੈ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨਾ ਕਾਹੂ ਟਾਰਿਓ। ਟਰਤ ਟਾਲਣਾ, ਇਸ ਨੂੰ ਖਤਮ ਕਰਨਾ, ਇਹ ਹੋਰ ਕਿਸੇ ਤਰੀਕੇ ਨਾਲ ਖਤਮ ਨਹੀਂ ਹੋ ਸਕਦਾ। ਤਰੀਕਾ ਕੀ ਹੈ? ਇੱਕ ਉਸ ਵਾਹਿਗੁਰੂ ਦਾ ਨਾਮ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਇਹ ਖਤਮ ਹੋ ਸਕਦਾ ਹੈ। ਪ੍ਰਭ ਵਿਸਰਤ ਮਹਾ ਦੁਖ ਪਾਇਓ, ਇਹ ਨਾਨਕ ਤਤ ਵਿਚਾਰਿਓ। ਹੇ ਨਾਨਕ, ਸੰਤ ਜਨਾਂ ਨੇ ਇਹ ਤਤ ਵਿਚਾਰਿਆ ਹੈ। ਤਤ ਕੀ ਵਿਚਾਰਿਆ ਹੈ? ਪ੍ਰਭ ਵਿਸਰਤ ਮਹਾ ਦੁੱਖ ਪਾਇਓ, ਕਿ ਪ੍ਰਭੂ ਨੂੰ ਵਿਸਾਰਨ ਦੇ ਨਾਲ ਇਸ ਸਰੀਰ ਦੇ ਵਿੱਚ ਬਹੁਤ ਭਿਆਨਕ ਦੁੱਖ ਪੈਦਾ ਹੋ ਜਾਂਦੇ ਹਨ। ਉਸ ਵਾਹਿਗੁਰੂ ਨੂੰ ਚੇਤੇ ਕਰਨ ਦੇ ਨਾਲ ਇਹ ਅੰਦਰੋਂ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਹਨ, ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਜਦੋਂ ਉਸ ਉਸ ਵਾਹਿਗੁਰੂ ਨੂੰ ਚੇਤੇ ਕਰਦੇ ਹਾਂ। ਜਦੋਂ ਉਸ ਨੂੰ ਵਿਸਰਦੇ ਹਾਂ ਤਾਂ ਫਿਰ ਸਾਰੇ ਮਹਾਂ ਦੁੱਖ ਪਾਇਓ, ਫਿਰ ਅੰਦਰ ਦੁੱਖ ਹੀ ਦੁੱਖ ਪੈਦਾ ਹੋ ਜਾਂਦੇ ਹਨ। ਸਤਿਗੁਰੂ ਕਿਰਪਾ ਕਰਨ, ਉਹ ਵਾਹਿਗੁਰੂ ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜੋ ਅੰਤਰਜਾਮੀ ਹੈ, ਪੇਖਤ ਸੁਣਤ ਸਦਾ ਹੈ ਸੰਗੇ। ਉਹ ਪੇਖਦਾ ਹੈ, ਦੇਖਦਾ ਹੈ, ਸੁਣਦਾ ਹੈ, ਸਾਡੇ ਅੰਗ ਸੰਗ ਹੈ। ਉਸ ਵਾਹਿਗੁਰੂ ਨੂੰ ਸਦਾ ਯਾਦ ਰੱਖੀਏ ਜਿਸ ਨੇ ਸਰੀਰ ਦਿੱਤਾ ਹੈ, ਜਿੰਦ ਦਿੱਤਾ ਹੈ, ਪ੍ਰਾਣ ਦਿੱਤੇ ਹਨ। ਉਸ ਵਾਹਿਗੁਰੂ ਦੇ ਗੁਣ ਗਾਈਏ ਇਸ ਬਾਣੀ ਦੇ ਨਾਲ ਜੁੜ ਕੇ, ਜੋ ਅੰਮ੍ਰਿਤਮਈ ਬਾਣੀ ਸਤਿਗੁਰੂ ਨੇ ਬਖਸ਼ੀ ਹੈ। ਇਸ ਬਾਣੀ ਦੇ ਨਾਲ ਜੁੜ ਕੇ, ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ, ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਇਹ ਸਾਡਾ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।